ਉਹ ਮਾਂ, ਤੂੰ ਤਾਂ ਨਾ ਜਮਾ ਪਾਗਲ ਆ, ਇੰਨੀ ਧੁੱਪੇ ਧੁੱਪੇ ਤੁਰੀ ਆਈ ਐ। ਇੱਕ ਤਾਂ ਕਿੱਟ ਸੀ, ਤੈਨੂੰ ਕੀ ਲੋੜ ਸੀ ਭਲਾ ਬੱਸ ਅੱਡੇ ਆਉਣ ਦੀ?
ਬੇ ਪੁੱਤ, ਆ ਜਦੋਂ ਦਾ ਤੂੰ ਬਾਹਰੇ ਲੱਗਿਆ ਨਾ ਪੜਨ, ਸੱਚੀ ਮੇਰਾ ਤਾਂ ਜੀਏ ਨਹੀਂ ਲੱਗਦਾ ਸੀ। ਮੈਨੂੰ ਤਾਂ ਐ ਹੋ ਗਿਆ ਸੀ ਵੀ ਕਦੋਂ ਆਪਦੇ ਪੁੱਤ ਨੂੰ ਦੇਖ ਲਾਂ, ਤਾਂ ਕਰਕੇ ਮੈਂ ਤਾਂ ਉਹਦੀ ਭੱਜੀ ਆਈ।
ਐ ਦੇਖ, ਦੱਸ, ਆ ਇੱਕ ਕਿੱਟ ਹੈ, ਦੋ ਇਹ ਚ ਕੱਪੜੇ ਨੇ, ਦੋ ਸ਼ਰਟਾਂ, ਦੋ ਪੈਂਟਾਂ। ਮੇਰੀ ਹੋ ਗਈ ਬਸ ਪੜ੍ਹਾਈ ਪੂਰੀ, ਮੈਂ ਆ ਗਿਆ।
ਚੱਲ ਪੁੱਤ, ਤੂੰ ਨਾ ਸਫ਼ਰ 'ਚ ਥੱਕ ਗਿਆ ਹੋਵੇਂਗਾ, ਆ ਮੈਨੂੰ ਫੜਾ ਦੇ।
ਓਏ ਮਾਤਾ, ਬਥੇਰੇ ਤੇ ਦੁੱਧ ਲੱਸੀਆਂ ਨਾਲ ਪਾਲਿਆ ਮੈਨੂੰ, ਭਲਾ ਇੱਕ ਕਿੱਟ ਦਿਖਾ ਦੂਗੀ ਮੈਨੂੰ? ਕਿਹੋ ਜਿਹੀਆਂ ਗੱਲਾਂ ਕਰਦੀ ਐ ਤੂੰ?
ਵੇ ਉਦੋਂ ਪਾਲੇਗਾ, ਚੱਲ ਮੈਂ ਮੰਨਦੀ ਆ, ਪਰ ਫੇਰ ਵੀ ਪੁੱਤ ਅਕੇ ਮਾਮਾ ਨੂੰ ਤਾਂ ਪੁੱਤਾਂ ਦਾ ਹੇਜ ਮਾਰਦਾ ਹੀ ਐ, ਤਾਂ ਕਰਕੇ ਕਹਿੰਨੀ ਆ ਪੁੱਤ, ਲੈ ਤੂੰ ਥੱਕ ਜਾਏਗਾ, ਮੈਨੂੰ ਫੜਾ ਦੇ।
ਉਹ ਲੈ ਮਾਤਾ, ਲੈ ਫੜ ਹੀ ਲੈ, ਤੂੰ ਕਿਹੜਾ ਹਟੇਂਗੀ? ਪਹਿਲਾਂ ਨਾ ਜਦੋਂ ਮੈਂ ਸਕੂਲੋਂ ਆਉਂਦਾ ਹੁੰਦਾ ਸੀ, ਉਦੋਂ ਵੀ ਤੂੰ ਮੇਰਾ ਬੈਗ ਛੱਡਦੀ ਨਹੀਂ ਹੁੰਦੀ ਸੀ। ਉਹਦੀ ਕਹਿੰਦੀ ਸੀ, ਪੁੱਤ ਮੈਂ ਬੈਗ ਲੈ ਕੇ ਜਾਊਂਗੀ। ਨਾਲੇ ਮੇਰੀ ਗੱਲ ਸੁਣ, ਮੈਂ ਨਾ ਇੱਕ ਟੈਸਟ ਦਿੱਤਾ, ਮੈਨੂੰ ਹੁਣ ਪੂਰੀ ਉਮੀਦ ਹੈ ਵੀ ਬਸ ਨੌਕਰੀ ਮੇਰੀ ਲੱਗ ਹੀ ਜਾਣੀ ਹੈ। ਜਦੋਂ ਲੱਗ ਗਈ ਬਸ ਨੌਕਰੀ, ਪੇਪਰ ਤਾਂ ਮੇਰਾ ਕਲੀਅਰ ਹੈ, ਇਦੋਂ ਬਾਅਦ ਚ ਬਸ ਨਜ਼ਾਰੇ ਨਾਲ ਤੇਰੇ ਲਵੇ ਰਹੂੰਗਾ। ਫਿਰ ਨਾਲੇ ਤੇਰੀ ਨਹੀਂ ਆਂਦਰਾਂ ਠਰੀਆਂ ਰਹਿਣਗੀਆਂ, ਨਾਲੇ ਤੈਨੂੰ ਫਿਕਰ ਨਹੀਂ ਹੋਊਗੀ ਮੇਰੀ ਕੋਈ।
ਵੇ ਸੱਚੀ ਪੁੱਤ, ਜੇ ਤੇਰੀ ਨੌਕਰੀ ਲੱਗ ਗਈ ਨਾ, ਮੈਂ ਤਾਂ ਤੇਰਾ ਵਿਆਹ ਵੀ ਉਹਦੀ ਕਰ ਦੂੰ।
ਹੈ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਨੌਕਰੀ ਦੀ ਗੱਲ ਮੈਂ ਕਰੀ ਨਹੀਂ, ਵਿਆਹ ਦੀ ਗੱਲ ਪਹਿਲਾਂ ਲਿਆਉਂਗੀ ਤੂੰ।
ਨਾ ਮੈਨੂੰ ਐਂ ਦੱਸ ਵੀ ਮੈਂ ਕਦੋਂ ਤੱਕ ਕਰੀ ਜਾਊਂਗੀ ਹੈ ਤੇਰੇ ਮੂਹਰੇ ਮੂਹਰੇ, ਬਈ ਮੈਨੂੰ ਵੀ ਆ ਲੈਣ ਦੇ ਨੂੰਹ ਦਾ ਸੁੱਖ।
ਓਏ ਮਾਤਾ, ਕੋਈ ਨਹੀਂ, ਆ ਜਾਊਗਾ। ਇਹ ਗੱਲਾਂ ਨਾ ਘਰੇ ਬਹਿ ਕੇ ਕਰਨ ਵਾਲੀਆਂ ਹੁੰਦੀਆਂ ਨੇ, ਤੂੰ ਤਾਂ ਪਹਿਲਾਂ ਹੀ ਛੇੜ ਕੇ ਖੜ ਜਾਂਦੀ ਹੈ। ਚੱਲ ਹੁਣ ਘਰੇ ਚੱਲੀਏ।
ਚੱਲ।
ਮਾਤਾ, ਮੇਰੀ ਗੱਲ ਸੁਣ ਲੈ ਹੁਣ, ਤੈਂ ਵਿਆਹ ਦੀ ਕੋਈ ਗੱਲ ਨਹੀਂ ਕਰਨੀ। ਜਦੋਂ ਵਿਆਹ ਕਰਾਉਣਾ ਹੋਊ, ਮੈਂ ਆਪ ਹੀ ਦੱਸ ਦੂੰ।
ਅੱਛਾ, ਮੈਨੂੰ ਨਾ ਆਵੇ ਸੁੱਖ ਦਾ ਸਾਹ। ਬੇ ਸੇਵਾ, ਆ ਜਾ। ਕੀ ਸੋਚਣ ਲੱਗ ਪਿਆ ਪੁੱਤ?
ਮਾਤਾ, ਇਹ ਵੱਡੇ ਘਰਾਣੇ ਵਾਲੇ ਦੀ ਨੂੰਹ ਨਹੀਂ ਹੈਗੀ?
ਪੁੱਤ, ਇਹ ਵੱਡੇ ਘਰਾਣੇ ਵਾਲਿਆਂ ਦੀ ਨੂੰਹ ਹੈ ਨਹੀਂ, ਨੂੰਹ ਸੀ।
ਸੀ? ਇਹ ਕੀ ਮਤਲਬ ਮਾਂ? ਮੈਂ ਸਮਝਿਆ ਨਹੀਂ ਕੁਛ।
ਨਾ ਮਤਲਬ ਤੋਂ ਤੇ ਕੀ ਲੈਣਾ, ਨਾਲੇ ਮੈਨੂੰ ਐਂ ਦੱਸ, ਤੂੰ ਇਹਨੂੰ ਕਿਵੇਂ ਜਾਣਦਾ? ਆ ਜਦੋਂ ਇਹਦਾ ਵਿਆਹ ਹੋਇਆ ਸੀ, ਤੂੰ ਤਾਂ ਪਿੰਡ 'ਚ ਹੈ ਵੀ ਨਹੀਂ ਸੀਗਾ।
ਉਹ ਮਾਂ, ਮੈਨੂੰ ਪਤਾ ਵੀ ਜਦੋਂ ਇਹਦਾ ਵਿਆਹ ਹੋਇਆ ਸੀ ਮੈਂ ਪਿੰਡ 'ਚ ਹੈ ਨਹੀਂ ਸੀ, ਤੇਰੇ ਯਾਦ ਨਹੀਂ ਹੈਗਾ। ਇਹ ਨਾ ਆਪਣੇ ਗੁਆਂਢ ਪਿੰਡ ਦੀ ਤਾਂ ਕੁੜੀ ਹੈ, ਆਪਣੇ ਪਿੰਡ ਸਕੂਲ 'ਚ ਪੜ੍ਹਦੀ ਸੀ। ਜਦੋਂ ਮੈਂ ਬਾਹਰ ਪੜ੍ਹਨ ਲੱਗ ਗਿਆ ਸੀ, ਮੇਰੇ ਦੋਸਤਾਂ ਨੇ ਦੱਸਿਆ ਸੀ ਵੀ ਉਹ ਜਸਵਿੰਦਰ ਆਪਣੇ ਪਿੰਡ ਵਿਆਹਤੀ ਹੋਏ।
ਵੇ ਇਹ ਤਾਂ ਠੀਕ ਹੈ, ਪਰ ਤੂੰ ਕਿਉਂ ਇੰਨਾ ਸੋਚ ਰਿਹਾ?
ਉਹ ਮਾਂ, ਮੈਂ ਤਾਂ ਇਹ ਸੋਚਦਾ ਵੀ ਇਹਦਾ ਵਿਆਹ ਤਾਂ ਵੱਡੇ ਘਰਾਣੇ ਵਾਲਿਆਂ ਦੇ ਹੋਇਆ ਸੀਗਾ, ਤੇ ਇਹ ਇਹ ਹਾਲਾਤਾਂ 'ਚ ਇਹ ਗੋਹਾ ਕੂੜਾ 'ਚ ਕਿਵੇਂ ਡੇਗਦੀ ਫਿਰਦੀ ਹੈ? ਮੈਂ ਤਾਂ ਸੁਣਿਆ ਸੀ ਇਹਨਾਂ ਦੇ ਹਰੇਕ ਕੰਮ ਨੂੰ ਨੌਕਰ ਚਾਕਰ ਰੱਖੇ ਹੋਏ ਨੇ, ਵੀ ਇਹ ਤਾਂ ਰਾਜ ਕਰੂਗੀ। ਅਸੀਂ ਤਾਂ ਹੈਰਾਨ ਹੁੰਦੇ ਸੀਗੇ, ਪਰ ਅੱਜ ਇਹਨੂੰ ਆਹ ਦੇਖ ਕੇ ਮੇਰੇ ਤਾਂ ਦਿਮਾਗ ਹੀ ਘੁੰਮ ਗਿਆ ਵੀ ਇਹਦੇ ਹਾਲਾਤ ਕਿਵੇਂ ਬਣ ਗਏ।
ਪੁੱਤ, ਤੂੰ ਸਹੀ ਕਿਹਾ, ਇਹਨਾਂ ਦੇ ਘਰੇ ਘਾਟ ਤਾਂ ਕਿਸੇ ਵੀ ਚੀਜ਼ ਦੀ ਨਹੀਂ ਸੀ। ਜਦੋਂ ਇਹ ਵਿਆਹ ਕੇ ਆਈ, ਉਦੋਂ ਸਰਦਾਰਾਂ ਦੇ ਘਰੇ ਹੋਰ ਵੀ ਰੌਣਕਾਂ ਲੱਗ ਗਈਆਂ ਸੀ।
ਕੀ ਗੱਲ, ਕੀ ਦੇਖੀ ਜਾਂਦੇ ਹੋ?
ਉਹ ਦੇਖਣਾ ਕੀ ਹੈ ਜਸਵਿੰਦਰ, ਧਰਮ ਨਾਲ ਅੱਜ ਤਾਂ ਬੜੀ ਸੋਹਣੀ ਲੱਗੀ ਜਾਂਦੀ।
ਕੀ ਗੱਲ ਜੀ, ਤੁਹਾਡੇ ਕਹਿਣ ਦਾ ਕੀ ਮਤਲਬ ਵੀ ਅੱਜ ਮੈਂ ਬਾਹਲੀ ਸੋਹਣੀ ਲੱਗੀ ਜਾਂਦੀ ਹਾਂ? ਕਿਉਂ, ਅੱਗੇ ਸੋਹਣੀ ਨਹੀਂ ਲੱਗਦੀ ਮੈਂ ਤੁਹਾਨੂੰ?
ਉਹ ਨਹੀਂ ਨਹੀਂ, ਮੇਰਾ ਮਤਲਬ ਇਹ ਥੋੜੀ ਕਹਿਣ ਦਾ, ਜਿਹੜਾ ਤੈਨੇ ਅੱਜ ਆਹ ਸੂਟ ਪਾਇਆ ਨਾ, ਬਾਹਲਾ ਸੋਹਣਾ ਲੱਗੀ ਜਾਂਦਾ।
ਹੋ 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 ਹੋ, ਅੱਜ ਬਾਹਲਾ ਸੋਹਣਾ ਲੱਗੀ ਜਾਂਦਾ।
ਹੋਰ
ਇਹ ਸੂਟ ਕਿਹੜਾ ਮੈਂ ਪਹਿਲੀ ਵਾਰ ਪਾਇਆ?
ਅੱਜ ਤਾਂ ਤੂੰ ਸਪੈਸ਼ਲੀ ਤਿਆਰ ਹੋਈ ਹੈ ਲੱਗਦਾ ਮੈਨੂੰ।
ਨਾ ਸਪੈਸ਼ਲ ਨੂੰ ਕੀ ਹੈ ਜੀ, ਨਾ ਤਾਂ ਅੱਜ ਆਪਾਂ ਨੇ ਕਿਤੇ ਬਾਹਰ ਜਾਣਾ, ਨਾ ਕਿਸੇ ਰਿਸ਼ਤੇਦਾਰ ਨੇ ਘਰੇ ਆਉਣਾ, ਨਾ ਕੋਈ ਤਿੱਥ ਤਿਉਹਾਰ ਆ। ਜਿਵੇਂ ਅੱਗੇ ਤਿਆਰ ਹੁੰਨੀ ਆ ਨਾ, ਅੱਜ ਵੀ ਉਵੇਂ ਤਿਆਰ ਹੋਈ ਆ। ਤੁਸੀਂ ਮੈਨੂੰ ਇਹ ਦੱਸੋ, ਅੱਜ ਨੇ ਮਸਕੇ ਕਾਹਤੋਂ ਲੱਗ ਰਹੇ ਨੇ ਮੈਨੂੰ?
ਉਹ ਜਸਵਿੰਦਰ, ਇਹਦੇ ਵਿੱਚ ਮਸਤੀਆਂ ਵਾਲੀ ਕਿਹੜੀ ਗੱਲ ਆ? ਬੰਦਾ ਆਪਣੀ ਤੀਵੀਂ ਦੀ ਤਾਰੀਫ ਕਰੇ ਸਕਦਾ। ਦੋ ਘੜੀ ਬੈਠ ਮੇਰੇ ਲਵੇ।
ਮੇਰੇ ਕੋਲ ਟਾਈਮ ਨਹੀਂ ਹੈਗਾ ਤੁਹਾਡੇ ਕੋਲੇ ਬੈਠਣ ਦਾ, ਮੇਰੇ ਬਥੇਰੇ ਕੰਮ ਕਰਨ ਵਾਲੇ ਪਏ ਨੇ, ਤੁਸੀਂ ਬੈਠੋ ਇੱਥੇ।
ਉਹ ਬਹਿ ਜਾ ਦੋ ਘੜੀ,
ਬਾਂਹ ਛੱਡੋ ਮੇਰੀ।
ਸਮਝਿਆ
ਡੈਡੀ ਜੀ ਆਵਾਜ਼ ਮਾਰੀ ਜਾਂਦੇ, ਜਾਣ ਦੋ ਮੈਨੂੰ, ਛੱਡੋ ਬਾਂਹ, ਛੱਡੋ ਨਾ, ਛੱਡੋ, ਫਿਰ ਬੈਠੂੰਗੀ।
ਦੋ ਘੜੀ। ਉਹ ਭਗ ਜੀ, ਇੱਕ ਤਾਂ ਬਾਪੂ ਨੇ ਲਹੂ ਪੀ ਲਿਆ ਸਾਡਾ। ਮਾੜਾ ਮੋਟਾ ਦੋ ਘੜੀ ਖੜਦੇ ਆ ਬੈਠਨੇ ਆ, ਨਾਲ ਦੀ ਨਾਲ ਆਵਾਜ਼ ਮਾਰ ਦਿੰਦਾ। ਇਹਨੇ ਅੱਡ ਲਹੂ ਪੀ ਰੱਖਿਆ ਸਾਡਾ।
ਬਸ ਤਾਇਆ, ਐਮਰਜੈਂਸੀ ਮਾਇਆ ਦੀ ਲੋੜ ਪੈ ਗਈ, ਮੈਨੂੰ ਪਤਾ ਵੀ ਇਹ ਕੰਮ ਤੂੰ ਕਰੇਗਾ, ਤਾਂ ਪੰਜਾਹ ਕੁ ਹਜ਼ਾਰ ਰੁਪਏ ਦਾ ਕੰਮ ਕਰੋ ਬਈ।
ਕੋਈ ਨਾ ਕੋਈ ਨਾ।
ਹਾਂਜੀ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਭਾਈ ਬਹੂ, ਐ ਕਰ, ਅਲਮਾਰੀ 'ਚ ਨਾ ਪੰਜਾਹ ਹਜ਼ਾਰ ਰੁਪਏ ਲੈ ਕੇ ਆ।
ਕੋਈ ਗੱਲ ਨਹੀਂ ਬਾਪੂ ਜੀ, ਹੁਣੇ ਲਿਆ ਦਿੰਨੀ ਆ ਮੈਂ।
ਇੱਕ ਮਿੰਟ ਪੁੱਤ। ਉਹ ਭਾਈ ਕਰਮ ਸਿਆ, ਜੇ ਹੋਰ ਲੋੜਾ ਹੁੰਦਾ ਤੇ ਫਿਰ ਤਾਂ ਹੋਰ ਲੈ ਜਾ।
ਨਹੀਂ ਨਹੀਂ ਤਾਇਆ, ਬਸ ਇੰਨੀ ਬਹੁਤ ਹੈ, ਬਸ ਆਪਾਂ ਨੂੰ ਪੰਜਾਹ ਕੁ ਹਜ਼ਾਰ ਦੀ ਲੋੜ ਹੈਗੀ।
ਚੱਲ ਤੇਰੀ ਮਰਜ਼ੀ, ਲਿਆ ਪੁੱਤ।
ਤਾਇਆ, ਬਲਕਾਰ ਦੇ ਵਿਆਹ ਨੂੰ ਹਜੇ ਥੋੜਾ ਸਮਾਂ ਹੀ ਹੋਇਆ ਤੇ ਕਬੀਲਦਾਰੀ ਬਹੂ ਦੇ ਹੱਥ ਦੇ ਵੀ ਦਿੱਤੀ।
ਹੂੰ। ਉਹ ਭਾਈ ਕਰਮ ਸਿਆ, ਬਹੂ ਬਹੁਤ ਸਮਝਦਾਰ ਆ ਸਾਡੀ, ਮੁੰਡੇ ਨਾਲੋਂ ਜ਼ਿਆਦਾ ਸਮਝਦਾਰ ਆ।
ਜੀ। ਠੀਕ ਹੈ।
ਪਰ ਫਿਰ ਮੈਂ ਸੋਚਿਆ ਕੱਲ ਵੀ ਸਮਾਣਾ, ਅੱਜ ਵੀ ਸਮਾਣਾ, ਸਾਰਾ ਕੁਛ ਇਹਨਾਂ ਦਾ ਹੀ ਆ।
ਹੂੰ, ਬਿਲਕੁਲ ਜੀ।
ਚੱਲ ਭਾਈ ਫਿਰ ਮੈਂ ਚਾਬੀਆਂ ਬਹੂ ਦੇ ਹੱਥ ਫੜਾ ਤੀਆਂ, ਭਾਈ ਤਿੰਨ ਕਰੋ ਪੰਜਾਹ ਕਰੋ, ਸਭ ਤੁਹਾਡਾ ਹੀ ਆ।
ਸਿਆਣੀ ਗੱਲ ਹੈ। ਬਿਲਕੁਲ ਜੀ।
ਬਹੂ ਬਹੁਤ ਸਿਆਣੀ ਆ ਮੇਰੀ, ਸਾਰਾ ਹਿਸਾਬ ਕਿਤਾਬ ਰੱਖਦੀ ਆ।
ਠੀਕ ਹੈ ਜੀ।
ਅਜੇ ਇੰਨੀ ਅਕਲ ਬਲਕਾਰ ਹੋਣੀ ਜਿੰਨੀ ਬਹੂ ਨੂੰ ਆ, ਕੱਲੀ ਕੱਲੀ ਚੀਜ਼ ਦਾ ਹਿਸਾਬ ਰੱਖਦੀ ਆ।
ਸਹੀ ਗੱਲ ਹੈ। ਠੀਕ ਹੈ ਜੀ। ਠੀਕ ਹੈ ਜੀ।
ਹੈਂ ਮੈਂ ਭਾਈ ਤੁਹਾਡਾ ਹੀ ਆ,
ਸਿਆਣੀ ਗੱਲ।
ਸਾਂਭੋ ਆਪਣਾ, ਤਿੰਨ ਕਰੋ ਪੰਜ ਕਰੋ, ਬਸ ਆਪਾਂ ਫਿਕਰ ਬੇਫਿਕਰ ਹੋ ਗਏ।
ਸਹੀ ਗੱਲ ਹੈ, ਚਲੋ।
ਤਾਂ ਹੀ ਮੈਂ ਸੰਭਾਲਤਾ ਸਾਰਾ ਕੁਛ, ਮੈਂ ਸਾਂਭ ਭਾਈ ਚਾਬੀਆਂ।
ਹੂੰ।
ਹੋਰ
ਬਾਪੂ ਜੀ, ਆ ਲਓ, ਗਿਣ ਲੈਂਦੇ ਚਾਹੇ।
ਹਾਂ ਲਿਆ ਪੁੱਤ। ਹਾਂ, ਗਿਣ ਕੇ ਲਿਆਈ ਪੁੱਤ?
ਹਾਂਜੀ।
ਬਸ ਠੀਕ ਆ, ਆ ਲੈ ਭਾਈ।
ਲਿਓ ਜੀ।
ਹੂੰ, ਤੈਂ ਹੱਥ ਮਾਰਨਾ ਮਾਰ ਲਾ ਭਾਈ।
ਨਹੀਂ ਤਾਂ ਤੁਹਾਡੇ ਤੇ ਬਹੁਤ ਭਰੋਸਾ ਸਾਨੂੰ, ਇਹ ਯਕੀਨ ਕਰਕੇ ਆਏ ਸੀ, ਆਸ ਤੇ ਪੂਰ ਉਤਰ ਗਏ।
ਬਸ ਠੀਕ, ਬਸ ਟਾਈਮ ਨਾਲ ਮੋੜ ਜੀ ਮੇਰਾ ਭਾਈ।
ਮੈਂ ਹਾਂ, ਫਿਕਰ ਨਾ ਕਰੋ ਤਾਇਆ, ਮੋੜਨ ਦੀ ਟੈਨਸ਼ਨ ਮੇਰੀ ਹੈ, ਅੱਗੇ ਵੀ ਲੋੜ ਪੈ ਜਾਂਦੀ ਹੈ।
ਹਾਂ ਹਾਂ, ਉਹ ਤਾਂ ਹੈ ਭਾਈ।
ਹਾਂ ਜੀ, ਚਲੋ ਠੀਕ ਹੈ ਤਾਇਆ ਜੀ, ਮੈਂ ਚੱਲਦਾ ਜੀ।
ਹਾਂ ਠੀਕ ਆ,
ਠੀਕ ਹੈ ਜੀ, ਤੁਹਾਡਾ ਧੰਨਵਾਦ।
ਕੋਈ ਨਾ ਕੋਈ ਨਾ।
ਕੀ ਹਾਲ ਆ ਬਾਈ ਜੀ?
ਬਾਈ, ਚਾਹ ਕਰਦੀ ਆ ਮੈਂ।
ਨਹੀਂ ਨਹੀਂ, ਚਾਹ ਦੀ ਬਸ ਮੈਨੂੰ ਥੋੜ੍ਹੀ ਜਿਹੀ ਕਾਹਲੀ ਹੈ ਜੀ, ਇਸ ਕਰਕੇ ਮੈਨੂੰ ਲੰਘਣਾ ਪੈ ਰਿਹਾ।
ਹੋਰ ਠੀਕ ਹੋ ਬਾਈ?
ਆਹੋ ਜੀ ਮਹਾਰਾਜ, ਹੋਰ ਠੀਕ ਠਾਕ? ਚਲੋ ਵਧੀਆ ਜੀ। ਚਲੋ ਠੀਕ ਹੈ ਤਾਇਆ ਜੀ, ਠੀਕ ਹੈ ਜੀ, ਚੰਗਾ ਜੀ।
ਬਾਪੂ,
ਅਹ ਬਾਪੂ ਜੀ, ਅਹ ਚਾਹ ਬਣਾ ਲਾਂ ਮੈਂ ਤੁਹਾਡੇ ਵਾਸਤੇ?
ਹੂੰ, ਹਾਂ ਕਰ ਲਿਆ ਪੁੱਤ, ਚਾਹ ਪੀ ਲਾਂਗੇ।
ਇੱਕ ਕੱਪ ਮੇਰੇ ਵਾਸਤੇ ਵੀ ਬਣਾ ਦੀ ਚਾਹ।
ਜਦੋਂ ਚਾਹ ਬਣਾਉਣ ਲੱਗੇ ਤੁਹਾਡੇ ਵਾਸਤੇ ਵੀ ਤਾਂ ਬਣਾਉਂਗੀ, ਲਿਆਉਣੀ ਆ ਬਣਾ ਕੇ।
ਉਹ ਮਾੜਾ ਜਿਹਾ ਸੁਨੇਹਾ ਉੱਠ ਖੜਿਆ ਕਰ, ਪਿਆਰ ਹੈ ਨਾ ਦੁਪਹਿਰੇ ਤੱਕ ਨਾ, ਸ਼ਰਮ ਨਹੀਂ ਆਉਂਦੀ ਦਿਨ ਪਏ ਨੂੰ?
ਉਹ ਬਾਪੂ, ਰਾਤ ਮੇਰੇ ਦੋਸਤ ਦੀ ਇੱਕ ਪਾਰਟੀ ਸੀ, ਤਾਂ ਕਰਕੇ ਲੇਟ ਹੋ ਗਿਆ, ਤਾਂ ਹੀ ਤਾਂ ਮੈਂ ਤੋਂ ਉੱਠਿਆ ਨਹੀਂ ਗਿਆ ਹੁਣ ਤੱਕ।
ਉਹ ਹੁਣ ਤਾਂ ਬਹੂ ਆ ਗਈ, ਵਿਆਹ ਹੋ ਗਿਆ ਤੇਰਾ, ਹੁਣ ਤਾਂ ਟਾਈਮ ਨਾਲ ਆ ਜਾ ਕਰ। ਪਰ ਇੱਕ ਗੱਲ ਆ ਬਾਈ, ਬਹੂ ਹੈ ਬੜੇ ਭਾਗਾਂ ਵਾਲੀ, ਜਦੋਂ ਦੀ ਘਰ ਚ ਆਈ ਹੈ ਨਾ, ਘਰ ਨੂੰ ਚਾਰ ਚੰਨ ਲਾ ਕੇ। ਸੱਚੀ ਲੈ, ਬਹੁਤ ਸਿਆਣੀ ਹੈ ਬਹੂ। ਆਪਣੇ ਚੰਗੇ ਕਰਮ ਕਰੇ ਵੇ ਤੇ ਜਿਹੜੀ ਆਪਾਂ ਨੂੰ ਇੰਨੀ ਸਿਆਣੀ ਬਹੂ ਮਿਲੀ ਆ, ਤੂੰ ਮਾੜੀ ਮੋਟੀ ਕਦਰ ਕਰਿਆ ਕਰ ਉਹਦੀ।
ਬਾਪੂ, ਆਹ ਗੱਲ ਤਾਂ ਤੇਰੀ ਸਹੀ ਆ, ਜਸਵਿੰਦਰ ਤਾਂ ਆਪਣੀ ਬਾਹਲੀ ਚੰਗੀ ਆ।
ਉਹ ਤੂੰ ਵੀ ਚੰਗਾ ਬਣ ਕੇ ਦਿਖਾ ਦੇ ਫਿਰ ਕਦੇ, ਬਹੂ ਤਾਂ ਹੈ ਚੰਗੀ।
ਓਏ ਚੰਗਾ ਬਾਪੂ, ਮੈਂ ਵੀ ਚੰਗਾ ਬਣ ਜਾਊਂਗਾ। ਚੱਲ ਮੈਂ ਜਸਵਿੰਦਰ ਨੂੰ ਕਹਿਣਾ ਵੀ ਬਾਪੂ ਨੂੰ ਚਾਹ ਲਿਆ ਫਿਰ ਬਾਪੂ।
ਜਾਂ ਤੂੰ ਪਾ ਲੈ ਜਾ ਕੇ।
ਮੈਂ ਪਾ ਕੇ ਲਿਆਉਣਾ।
ਅਰੇ ਇਹ ਕੰਮ ਜਸਵਿੰਦਰ ਨੂੰ ਕਹਿ ਦੇ, ਆਪ ਹੀ ਹੱਥ ਪੱਲਾ ਮਾਰ ਲਿਆ ਕਰੋ ਮਾੜਾ ਮੋਟਾ।
ਪਰ ਮਾਂ, ਜਦੋਂ ਤੇਰੇ ਕਹਿਣ ਅਨੁਸਾਰ ਇਹਨਾਂ ਸਾਰਾ ਕੁਝ ਸਹੀ ਸੀ, ਫਿਰ ਅੱਜ ਆਹ ਹਾਲਾਤ ਕਿਵੇਂ?
ਪੁੱਤ, ਸਮਾਂ ਬਦਲਦੇ ਤੇ ਦਿਮਾਗ ਘੁੰਮਣ ਲੱਗਿਆ ਨਾ ਟਾਈਮ ਨਹੀਂ ਲੱਗਦਾ। ਇਹਨਾਂ ਦਾ ਵੀ ਐਂ ਟਾਈਮ ਬਦਲ ਗਿਆ। ਇੱਕ ਦਿਨ ਪਤਾ ਹੈ ਇਹਦੇ ਸਹੁਰੇ ਨੇ ਕੀ ਕੀਤਾ?
ਉਹ ਜਸਵਿੰਦਰੇ, ਕੱਲ ਬਾਪੂ ਬੜਾ ਤਿਆਰ ਵਿਆਰ ਜਿਹਾ ਹੋਇਆ ਫਿਰਦਾ ਸੀ, ਕਿੱਥੇ ਗਿਆ? ਤੈਨੂੰ ਦੱਸ ਕੇ ਗਿਆ ਕੁਛ?
ਮੈਨੂੰ ਕਾਹਨੂੰ ਦੱਸ ਕੇ ਗਏ ਨੇ ਜੀ, ਮੈਨੂੰ ਤਾਂ ਸੀ ਵੀ ਤੁਹਾਨੂੰ ਪਤਾ ਹੋਣਾ, ਤੁਹਾਨੂੰ ਦੱਸ ਕੇ ਗਏ ਹੋਣੇ ਆ।
ਉਹ ਜਸਵਿੰਦਰੇ, ਜੇ ਮੈਨੂੰ ਦੱਸ ਕੇ ਜਾਂਦਾ ਮੈਂ ਤੈਨੂੰ ਕਾਹਨੂੰ ਪੁੱਛਦਾ? ਪਰ ਕੱਲ ਤਿਆਰ ਵਿਆਰ ਜਿਹਾ ਪੂਰਾ ਹੋਇਆ ਫਿਰਦਾ ਤੇ ਉਹ ਪੁੱਛਿਆ ਤਾਂ ਮੈंने ਬਹੁਤ, ਪਰ ਦੱਸਿਆ ਨਾ ਉਹਨੇ ਮੈਨੂੰ। ਪਰ ਪੈਰਾਂ ਦੇ ਪਾਣੀ ਨਹੀਂ ਪੈਣ ਦਿਆ, ਫਟ ਦੇਣਾ ਲੰਘ ਗਿਆ ਉਹ।
ਲੈ ਜੀ, ਮੈਨੂੰ ਤਾਂ ਐਸੇ ਵੀ ਤੁਹਾਨੂੰ ਦੱਸ ਕੇ ਗਏ ਹੋਣਗੇ ਬਾਪੂ ਜੀ। ਮੈਂ ਇਸੇ ਕਰਕੇ ਬਾਪੂ ਜੀ ਤੋਂ ਪੁੱਛਿਆ ਨਹੀਂ ਹੈਗਾ ਵੀ ਜੇ ਮੈਂ ਪੁੱਛ ਲਿਆ ਕਹਿਣਗੇ ਜਾਂਦੇ ਨੂੰ ਟੋਕਦੀ ਆ।
ਹੋਰ ਜੇ ਕਹਿੰਦੇ ਮੂਹਰੋਂ ਐ ਨਹੀਂ ਪਤਾ ਕੀ ਕਹਿ ਦੇਵੇ, ਮੂਹਰੋਂ ਡਰ ਲੱਗਦਾ। ਤੈਨੇ ਫੋਨ ਫਾਨ ਕਰਿਆ ਉਹਨੂੰ? ਤੂੰ ਹੀ ਦੇਖ ਲੈ ਫੋਨ ਫਾਨ ਕਰਕੇ ਉਹਨੂੰ।
ਓਹੋ, ਉਹੀ ਤਾਂ ਗੱਲ ਮੈਂ ਕਰਨੀ ਸੀ ਤੁਹਾਡੇ ਨਾਲ, ਤੁਸੀਂ ਵੀ ਗੱਲਾਂ 'ਚ ਆਉਣ ਹੀ ਨਹੀਂ ਦਿੰਦੇ ਮੈਨੂੰ। ਚੱਕਿਆ ਸੀਗਾ ਬਾਪੂ ਜੀ ਨੇ ਫੋਨ।
ਅੱਛਾ, ਚੱਕਿਆ ਦੀ ਫੋਨ, ਕੀ ਕਹਿੰਦਾ ਫਿਰ?
ਕਹਿਣਾ ਕੀ ਸੀ ਜੀ ਬਾਪੂ ਨੇ, ਪਰ ਖੁਸ਼ ਬਹੁਤ ਲੱਗ ਰਹੇ ਸੀਗੇ। ਕਹਿੰਦੇ ਸੀ ਬਸ ਆ ਜਾਊਂਗਾ ਮੈਂ ਅੱਜ।
ਉਹ ਖੁਸ਼ ਤਾਂ ਹੀ ਰਹਿੰਦਾ ਉਹ, ਕਈ ਵਾਰੀ ਉਹਨੂੰ ਪੁਰਾਣਾ ਦੋਸਤ ਮਿਲ ਜਾਂਦਾ ਨਾ, ਉਹਦਾ ਖੁਸ਼ ਹੋ ਜਾਂਦਾ ਉਹ।
ਪੁਰਾਣੇ ਦੋਸਤ ਬਾਰੇ ਤਾਂ ਮੈਨੂੰ ਪਤਾ ਨਹੀਂ, ਪਰ ਐ ਵੀ ਕਹਿੰਦੇ ਸੀ ਬਾਪੂ ਜੀ ਵੀ ਆਉਂਦਾ ਹੋਇਆ ਤੁਹਾਡੇ ਵਾਸਤੇ ਕੁਝ ਤੋਹਫਾ ਲੈ ਕੇ ਆ ਰਿਹਾ ਮੈਂ।
ਹੂੰ। ਤੋਹਫਾ ਕੀ ਲਿਆਊਗਾ? ਲੱਗਦਾ ਕੋਈ ਮੈਸ ਮੂਸ ਨਾ ਲਿਆਵੇ।
ਉਦੋਂ ਪਤਾ ਨਹੀਂ ਜੀ, ਜਦੋਂ ਹੁਣ ਤੋਹਫਾ ਆਊਗਾ ਉਦੋਂ ਹੀ ਪਤਾ ਲੱਗੂਗਾ।
ਸਹੀ ਗੱਲ ਆ, ਚੱਲ ਆ ਜਾਊਗਾ।
ਬਲਕਾਰ, ਓ ਬਲਕਾਰੇ, ਜਸਵਿੰਦਰ, ਓ ਭਾਈ ਬਾਹਰ ਆਓ।
ਲੋ ਜੀ, ਆ ਗਏ ਬਾਪੂ ਜੀ। ਬਾਪੂ ਜੀ ਬਾਪੂ ਜੀ ਆਪਾਂ ਕਰੀ ਜਾਂਦੇ ਸੀ ਤੇ ਬਾਪੂ ਜੀ ਆ ਵੀ ਗਏ, ਵਾਜਾਂ ਮਾਰੀ ਜਾਂਦੇ ਨੇ। ਦੇਖੀ ਚੱਲ ਕੇ ਕੀ ਤੋਹਫਾ ਲੈ ਕੇ ਆਏ ਨੇ।
ਆ ਜਾ।
ਚਲੋ ਛੇਤੀ ਚੱਲਾਂ।
ਓਏ ਆ ਜਾ ਜਸਵਿੰਦਰ, ਆ ਜਾ, ਬਾਪੂ ਆ ਗਿਆ। ਬਾਪੂ,
ਬਾਪੂ।
ਉਹ ਰੁਕ ਕਾਹਤੋਂ ਗਏ? ਗਾਹਾਂ ਆਓ, ਆਜੋ ਆਜੋ।
ਬਾਪੂ, ਇਹ ਕੌਣ ਆ?
ਹਾਂ। ਥੋੜੀ ਬੇਬੇ ਆ, ਨਵੀਂ ਬੇਬੇ। ਮੱਥਾ ਟੇਕੋ।
ਬੇਬੇ? ਬਾਪੂ ਕਿਉਂ ਮਜ਼ਾਕ ਕਰੀ ਜਾਂਦਾ? ਆਹ ਉਮਰੇ ਮਜ਼ਾਕ ਚੰਗਾ ਲੱਗਦਾ ਤੈਨੂੰ?
ਪੁੱਤ, ਮੈਂ ਕਦੋਂ ਕਹਿ ਰਿਹਾ ਮਜ਼ਾਕ ਕਰ ਰਿਹਾ? ਮੈਂ ਤਾਂ ਸੱਚ ਕਹਿ ਰਿਹਾ, ਤੁਹਾਡੀ ਬੇਬੇ ਆਏ।
ਓਏ ਆਹ ਉਮਰ ਚ ਕੀ ਕਰੀ ਜਾਂਦਾ ਬਾਪੂ ਤੂੰ?
ਕਿਉਂ?
ਹੋਰ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ?
ਉਮਰ ਇਹ ਸ਼ਰਮ ਵਾਲੀ ਕਿਹੜੀ ਗੱਲ ਆ? ਵਿਆਹ ਕੇ ਲੈ ਕੇ ਆਇਆ, ਫੇਰੇ ਹੋਏ ਨੇ, ਮੈਂ ਕਿਹੜਾ ਕੱਢ ਕੇ ਲਿਆਇਆ?
ਉਹ ਬਾਪੂ, ਆਹ ਕੁਛ ਕਰਨ ਤੋਂ ਪਹਿਲਾਂ ਮੇਰੇ ਬਾਰੇ ਤਾਂ ਸੋਚ ਲੈਂਦਾ ਮਾੜਾ ਮੋਟਾ।
ਉਹ ਪੁੱਤ, ਹੁਣ ਤੱਕ ਤੇਰੇ ਬਾਰੇ ਸੋਚਿਆ ਮੈਂ। ਤੂੰ ਨਿੱਕਾ ਜਿਹਾ ਤੀ ਜਦ ਤੇਰੀ ਮਾਂ ਮਰ ਗਈ ਤੀ, ਮੈਂ ਉਦੋਂ ਵਿਆਹ ਤਾਂ ਨਹੀਂ ਕਰਾਇਆ ਵੀ ਜੇ ਕੋਈ ਐਸੀ ਵੈਸੀ ਆ ਗਈ ਤੇਰਾ ਜੀਣਾ ਦੁੱਭਰ ਕਰ ਦੂਗੀ। ਹੁਣ ਭਾਈ ਤੂੰ ਵੀ ਟੱਬਰਾ ਹੋ ਗਿਆ, ਮੈਂ ਸੋਚਿਆ ਵੀ ਚਲ ਮੈਂ ਵੀ ਵਿਆਹ ਕਰਾ ਲਾਂ, ਸਾਡੀ ਜ਼ਿੰਦਗੀ ਵਧੀਆ ਲੰਘ ਜੂਗੀ ਆ, ਨਾਲੇ ਮੈਨੂੰ ਵੀ ਜ਼ਿੰਦਗੀ ਜਿਉਣ ਦਾ ਹੱਕ ਆ ਨਾ। ਹੈ, ਸਮਝ ਗਿਆ?
ਨਾ ਬਾਪੂ, ਆਹ ਉਮਰ ਚ ਤੈਨੂੰ ਹੁਣ ਜ਼ਿੰਦਗੀ ਜਿਉਣ ਦੇ ਤਰੀਕੇ ਸਿੱਖਣ ਲੱਗੇ।
ਉਹ ਪੁੱਤ, ਜੋ ਉਮਰ ਵਾਲੀ ਕਿਹੜੀ ਗੱਲ ਆ? ਆਹੀ ਉਮਰ ਤਾਂ ਹੁੰਦੀ ਆ ਦੁੱਖ ਸੁੱਖ ਕਰਨ ਵਾਲੀ। ਆਹ ਪਹਿਲਾਂ ਤਾਂ ਇਤਨੀ ਧੱਕੇ ਧੁੱਕੇ ਖਾਂਦੇ ਦੀ ਲੰਘ ਜਾਂਦੀ ਆ, ਅਖੀਰਲਾ ਵਕਤ ਕੱਢਣਾ ਬਹੁਤ ਔਖਾ ਪੁੱਤ, ਕੋਈ ਨਾ ਕੋਈ ਸਾਥੀ ਚਾਹੀਦਾ ਹੁੰਦਾ ਬੰਦੇ ਨੂੰ।
ਉਹ ਬਾਪੂ, ਤੈਨੂੰ ਕੋਈ ਮਾੜਾ ਕਹਿੰਦਾ ਘਰ ਦੇ ਵਿੱਚ? ਜਸਵਿੰਦਰ ਮਾੜਾ ਕਹਿੰਦੀ ਹੈ ਜਾਂ ਮੈਂ ਕਹਿੰਦਾ ਤੈਨੂੰ?
ਉਹ ਫਿਰ ਮੈਂ ਕਦੋਂ ਮਾੜਾ ਕਹਿ ਰਿਹਾ ਤੁਹਾਨੂੰ?
ਫਿਰ ਤੂੰ ਆਹ ਕੀ ਕਰ ਰਿਹਾ ਤੂੰ ਇਹ ਆਹ ਉਮਰੇ?
ਲੈ ਫੇਰ ਉਹੀ ਗੱਲ। ਉਹ ਪੁੱਤ, ਤੂੰ ਸਮਝਾ ਇਹਨੂੰ।
ਬਾਪੂ ਜੀ, ਹੁਣ ਮੈਂ ਇਹਨਾਂ ਨੂੰ ਕੀ ਸਮਝਾਵਾਂ? ਤੁਸੀਂ ਮਾੜਾ ਮੋਟਾ ਸੋਚ ਲੈਂਦੇ ਵੀ ਲੋਕ ਕੀ ਕਹਿਣਗੇ ਬਾਹਰ।
ਉਹ ਲੋਕਾਂ ਬਾਰੇ ਸੋਚੀ ਜਾਓ, ਮੇਰੇ ਬਾਰੇ ਨਾ ਸੋਚੋ।
ਜ਼ਿੰਦਗੀ ਮੇਰੀ ਆ, ਮੈਂ ਆਪਣੇ ਤਰੀਕੇ ਨਾਲ ਜੀਊਂਗਾ ਬਸ, ਮੈਨੂੰ ਲੋਕਾਂ ਦੀ ਪਰਵਾਹ ਨਹੀਂ ਹੈਗੀ।
ਮੇਰੀ ਇੱਕ ਗੱਲ ਸੁਣ ਲੈ ਬਾਪੂ, ਇਹ ਤੇਰੇ ਘਰ ਵਾਲੀ ਬਣ ਸਕਦੀ ਹੈ ਪਰ ਮੇਰੀ ਮਾਂ ਨਹੀਂ ਬਣ ਸਕਦੀ, ਸਮਝ ਗਿਆ ਨਾ?
ਜੀ ਜੀ ਹੁਣ ਤੁਸੀਂ ਕਿੱਥੇ ਚੱਲੇ ਹੋ?
ਉਹ ਕੋਈ ਨਾ ਪੁੱਤ, ਗੁੱਸਾ ਠੰਡਾ ਹੋ ਜਾਊਗਾ ਨਾ, ਆਪੇ ਆ ਜਾਊਗਾ। ਤੂੰ ਫਿਕਰ ਨਾ ਕਰ, ਕੁਛ ਨਹੀਂ ਹੁੰਦਾ, ਸਭ ਠੀਕ ਹੋ ਜੂ।
ਹੁਣ ਤਾਂ ਬਾਪੂ ਜੀ ਇਹ ਕਹਿ ਕੇ ਸਾਰਨਾ ਪਊਗਾ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਹੀ ਗਿਆ। ਚਲੋ ਅੰਦਰ ਆਇਓ ਤੁਸੀਂ, ਆ ਜਾਓ ਤੁਸੀਂ।
ਮੇਰੀ ਗੱਲ ਸੁਣੋ ਜੀ, ਮੁੰਡਾ ਤਾਂ ਰੁੱਸ ਕੇ ਵਗ ਗਿਆ, ਤਾਂ ਕੁਛ ਹੋਰ ਹੀ ਹੋ ਗਿਆ।
ਹਾਂ,
ਆਪਾਂ ਤਾਂ ਕਲੇਸ਼ ਹੀ ਖੜਾ ਕਰ ਲਿਆ, ਦੱਸੋ।
ਉਹ ਤੂੰ ਫਿਕਰ ਨਾ ਕਰ, ਸਭ ਠੀਕ ਹੋ ਜੂ। ਅਜੇ ਤੱਤਾ ਕਹੋ ਆ ਤਾਂ ਕਰਕੇ ਮੜੀਆਂ ਛਾਲਾਂ ਮਾਰਦਾ ਉਹ, ਨਾਲੇ ਬਹੂ ਬਹੁਤ ਸਮਝਦਾਰ ਆ, ਆਪੇ ਸਮਝਾ ਦੂਗੀ ਮੁੰਡੇ ਨੂੰ ਉਹ। ਹੂੰ
ਨਾ ਕਿਤੇ ਕੁਛ ਹੋਰ ਹੀ ਨਾ ਕਰ ਲਿਆ ਜੀ ਗੁੱਸੇ ਗਿੱਲੇ 'ਚ।
ਉਹ ਕੁਛ ਨਹੀਂ ਹੁੰਦਾ ਹੈਗਾ, ਹੌਲੀ ਹੌਲੀ ਸਭ ਠੀਕ ਹੋ ਜਾਊਗਾ, ਆਪੇ ਸੁਭਾਅ ਪਈ ਉਹਨਾਂ ਨੂੰ। ਤੂੰ ਦੇਖੀ, ਇਹਦਾ ਅੱਜ ਮਾੜਾ ਜਿਹਾ ਉਹਨੇ ਕਲਖਤ ਦੇਖਿਆ ਨਾ, ਤਾਂ ਕਰਕੇ ਗੁੱਸਾ ਕਰ ਗਿਆ ਉਹ ਵੀ ਬਾਪੂ ਨੇ ਕੀ ਕੰਮ ਕਰ ਲਿਆ।
ਹਾਂਜੀ ਹਾਂ, ਉਹ ਤਾਂ ਮੈਂ ਦੇਖ।
ਪਰ ਤੂੰ ਫਿਕਰ ਨਾ ਕਰ,
ਚਲੋ ਜੇ ਤੁਸੀਂ ਕਹਿੰਦੇ ਹੋਗੇ ਸੈੱਟ ਕਰ ਲਿਓ ਹਨਾ ਉਹਨਾਂ ਨੂੰ।
ਮੈਂ ਸਮਝਾ ਦੂੰਗਾ ਉਹਨੂੰ ਆਪੇ, ਸਮਝ ਗਈ?
ਠੀਕ ਹੈ ਜੀ।
ਹਾਂ, ਤੂੰ ਬੈਠ, ਮੈਂ ਆਇਆ।
ਚੱਲ ਮੈਂ ਫੇਰ ਕੀ ਹੋ ਗਿਆ ਸੀ ਜੇ ਬੁੜੇ ਨੇ ਵਿਆਹ ਕਰਾ ਲਿਆ ਸੀ? ਅਗਲੇ ਦੀ ਜ਼ਿੰਦਗੀ, ਮੁੰਡੇ ਨੂੰ ਵੀ ਸਮਝਣਾ ਚਾਹੀਦਾ ਸੀ।
ਵੇ ਪੁੱਤ, ਸਮਝਦਾ ਤਾਂ ਤਾਂ ਜੇ ਲੋਕ ਉਹਨੂੰ ਸਮਝਣ ਦਿੰਦੇ। ਉਹ ਕਹਿੰਦੇ ਨਹੀਂ ਹੁੰਦੇ ਨੇ ਵੀ ਦਾਤੀ ਦੇ ਦੰਦੇ ਇੱਕ ਪਾਸੇ ਤੇ ਜਹਾਨ ਦੇ ਦੋ ਪਾਸੇ। ਜਿਹੜੇ ਲੋਕ ਨਾ ਉਹਨਾਂ ਦੇ ਮੂਹਰੇ ਨੀਵੀਂ ਪਾ ਪਾ ਲੰਘਦੇ ਸੀ, ਉਹ ਟਿੱਚਰਾਂ ਕਰ ਕਰ ਲੰਘਣ ਲੱਗ ਪਏ।
ਉਹ ਬਾਈ ਕਰਮਜੀਤ, ਇਹਨੂੰ ਕੁਲਚਾ ਲਾ ਯਾਰ, ਕਰਾ ਲਾ ਇੱਕ।
ਬੱਲੇ, ਹੁਣ ਤੁਹਾਨੂੰ ਕੁਲਚੇ ਖਾਣ ਦੀ ਕੀ ਲੋੜ ਹੈ?
ਕਿਉਂ ਬਾਈ, ਅਸੀਂ ਕੁਲਚੇ ਨਹੀਂ ਖਾ ਸਕਦੇ?
ਲੈ ਭਲਾ, ਹੁਣ ਤੁਹਾਨੂੰ ਕੁਲਚੇ ਖਾਣ ਦੀ ਕੀ ਲੋੜ ਹੈ? ਤੁਸੀਂ ਮਨਚੂਰੀਅਨ ਖਾਓ, ਕੋਈ ਬਰਗਰ ਖਾਓ, ਮਿੱਠਾ ਮੂੰਹ ਕਰਾਓ ਭਲਾ।
ਨਾ ਕੀ ਗੱਲ ਹੋ ਗਈ?
ਲੈ ਗੱਲ ਪੁੱਛਦਾ ਹੈ, ਨਵੀਂ ਮੰਮੀ ਦੀ ਖੁਸ਼ੀ ਚ ਬਾਪੂ ਨੇ ਤੇਰੇ ਨੇ ਵਿਆਹ ਕਰਾ ਲਿਆ, ਸਾਰੇ ਪਿੰਡ ਲੋੜੀ ਪਈ ਹੈਗੀ। ਮੈਂ ਕਿਹੜਾ ਕੱਲਾ ਗੱਲਾਂ ਕਰਦਾ ਬਲਕਾਰ ਸਿਆਂ, ਸਾਰੇ ਪਿੰਡ ਨੂੰ ਪਤਾ ਹੈ।
ਵੀ ਕੀ ਤੇਰੇ ਬਾਪੂ ਨੇ ਚੰਦ ਚਾੜਤਾ। ਹੁਣ ਕਿਹਨੂੰ ਕਿਹਨੂੰ ਚੁੱਪ ਕਰਾ ਲੇਗਾ ਤੂੰ?
ਉਹ ਛੱਡ ਯਾਰ, ਰਹਿਣ ਦੇ। ਮੇਰੇ ਬੁੜੇ ਨੇ ਤਾਂ ਸਾਰੇ ਪਾਸੇ ਬਦਨਾਮੀ ਕਰਾਤੀ। ਜਿੱਥੇ ਵੀ ਜਾਂਦੇ ਉੱਥੇ ਹੀ ਗੱਲਾਂ ਹੋਣ ਲੱਗ ਗਈਆਂ, ਜਿੱਥੇ ਵੀ ਖੜਦੇ ਆ ਉੱਥੇ ਵੀ ਸ਼ਰਮ ਹੀ ਆਉਂਦੀ ਹੈ।
ਹੂੰ।
ਚੱਲ ਮੈਂ ਤਾਂ ਕੁਲਚਾ ਵੀ ਅੱਗੇ ਹੀ ਖਾਊਂਗਾ ਹੁਣ ਯਾਰ।
ਜੇ ਬੁੜੀ ਉਮਰੇ ਇਹ ਚੰਦ ਚਾੜੂਗਾ ਫਿਰ ਫੁੱਲ ਤਾਂ ਪੈਣਗੇ ਹੀ।
ਬੜਾ ਯਾਰ ਲੋਕਾਂ ਨੇ ਜੀਣਾ ਹਰਾਮ ਕਰਿਆ ਮੇਰਾ ਤਾਂ। ਜਿਹੜੀ ਗਲੀ 'ਚ ਜਾਣਾ, ਜਿਹੜੀ ਕਿੱਧਰ ਵੀ ਜਾਣਾ, ਹਰੇਕ ਕਹਿੰਦਾ ਤੇਰੇ ਬੁੜੇ ਨੇ ਵਿਆਹ ਕਰਾ ਲਿਆ। ਦੱਸ ਆਹ ਉਮਰੇ ਦੱਸ ਇਹਨੂੰ ਕੀ ਲੋੜ ਸੀ ਵਿਆਹ ਕਰਾਉਣ ਦੀ? ਸਾਡੀ ਬੇਇੱਜ਼ਤੀ ਕਰਾ ਕੇ ਰੱਖਤੀ ਸਾਰੇ ਪਿੰਡ ਦੇ ਵਿੱਚ। ਦੱਸ ਉਹਨੂੰ ਤਾਂ ਸ਼ਰਮ ਆਉਣੀ ਚਾਹੀਦੀ ਸੀ ਵੀ ਆਹ ਉਮਰੇ ਕਿਹੜੇ ਟਾਈਮ 'ਚ ਖੇ ਖਾਂਦੀ ਫਿਰਦੀ ਆ ਮੇਰੇ ਬਾਪੂ ਨਾਲ। ਪੁੱਛਦਾ ਨਾ ਉਹਨੂੰ ਜਾ ਕੇ ਮੰਤਰ।
ਉਹ ਕੋਈ ਨਾ, ਘੁਮਾ ਲਿਆਉਂਗਾ ਉੱਧਰ ਵੀ। ਆ ਮਾੜੇ ਜਿਹੇ ਮੀਂਹ ਮੂੰਹ ਪੈਣ ਲੱਗ ਜਾਣ ਤੇ ਫਿਰ ਚੱਲਾਂਗੇ। ਹੈਂ, ਮੀਂਹ 'ਚ ਮੌਸਮ ਬੜਾ ਵਧੀਆ ਹੁੰਦਾ ਕਹਿੰਦੇ ਪਹਾੜਾਂ ਦਾ, ਮੈਂ ਸੁਣਿਆ ਲੋਕਾਂ ਤੋਂ।
ਚਲੋ ਮਰਜ਼ੀ ਹੈ।
ਹਾਂ, ਆਪਾਂ ਘੁਮਾ ਕੇ ਲਿਆਉਂਗਾ ਤੈਨੂੰ, ਠੀਕ ਆ?
ਠੀਕ ਹੈ ਜੀ, ਮਰਜ਼ੀ ਹੈ।
ਹਾਂ।
ਆ ਬੈਠਾ ਸਾਲਾ ਮਿਰਜ਼ਾ ਬਣਿਆ, ਬਣਨੇ ਆ ਮਿਰਜ਼ਾ। ਹੁਣੇ ਜਵਾਨੀ ਚੜੀ ਹੈ ਤੇਰੇ ਤੇ, ਤੈਨੂੰ ਜਮੀ ਸ਼ਰਮ ਨਹੀਂ ਹੈਗੀ।
ਉਹ ਕੀ ਹੋ ਗਿਆ ਤੈਨੂੰ?
ਕੀ ਹੋ ਗਿਆ ਤੈਨੂੰ? ਤੈਨੂੰ ਪਤਾ ਨਹੀਂ ਹੈਗਾ ਗਲੀ ਮਾਹੌਲ 'ਚ ਕਿਵੇਂ ਗੱਲਾਂ ਹੋ ਰਹੀਆਂ ਤੇਰੀਆਂ ਵੀ ਵਿਆਹ ਕਰਾ ਲੈਂਦੇ ਨੇ।
ਉਹ ਗੱਲਾਂ ਦਾ ਲੋਕ ਕਰਦੇ ਹੁੰਦੇ ਨੇ।
ਗੱਲਾਂ ਕਰਦੇ ਹੁੰਦੇ ਨੇ। ਤੈਨੇ ਕਿਹੜਾ ਖੜਨਾ ਪੈਣਾ ਕਿਤੇ? ਖੜਨਾ ਪੈਣਾ ਤਾਂ ਸਾਹਮਣੇ ਹੁੰਦਾ ਨਾਲ। ਤੈਨੂੰ ਨਹੀਂ ਸ਼ਰਮ ਆਈ ਹੈਗੀ ਆ ਉਮਰੇ?
ਗੱਲ ਸੁਣ ਬੇ ਮੁੰਡਿਆ, ਰੋਜ਼ ਮੈਂ ਤੇਰੀ ਬਕ ਬਕ ਸੁਣੀ ਜਾਂਦੀ ਹੈ ਕਿ ਮੈਨੂੰ ਜ਼ਿਆਦਾ ਬੋਲਣ ਦੀ ਜ਼ਰੂਰਤ ਨਹੀਂ ਹੈਗੀ। ਜੋ ਗੱਲ ਹੈਗੀ ਉਹ ਬਾਪ ਨਾਲ ਕਰ ਸਿੱਧੇ ਮੱਥੇ, ਉਹ ਵੀ ਬਕਵਾਸ ਨਾ ਜ਼ਿਆਦਾ ਮਾਰੀ, ਨਹੀਂ ਮੈਂ ਥਾਣੇ 'ਚ ਚੁਕਾ ਦੂੰਗੀ ਤੈਨੂੰ। ਸਾਡੀ ਕੋਰਟ ਮੈਰਿਜ ਹੋਈ ਹੋਈ ਹੈਗੀ।
ਉਹ ਕੋਰਟ ਮੈਰਿਜ ਦਾ ਠੀਕ ਆ, ਮੇਰਾ ਬਾਪ ਤਾਂ ਹੈਗਾ ਤੇ ਜਾਇਜ਼ ਹੈਗਾ ਤੇ ਤੇਰਾ ਕੋਈ ਹੈ ਨਹੀਂ ਘਰ ਕਰਾਉਣੇ ਵਾਲਾ ਕੋਈ?
ਸਾਰਾ ਕੁਝ ਹੈਗਾ ਤੀ ਮੇਰਾ, ਮੈਂ ਤਾਂ ਹੀ ਤੇਰੇ ਬਾਪ ਨਾਲ ਆਈ ਆ।
ਚੁੱਪ ਕਰ ਜੀ, ਹੈ ਕਾਹਤੋਂ ਬੋਲੀ ਜਾਂਦੇ ਹੋ? ਕਿਉਂ ਘਰ 'ਚ ਕਲੇਸ਼ ਪਾਇਆ? ਆਂਢ ਗੁਆਂਢ ਕੀ ਕਹਿਣਗੇ?
ਉਹ ਜਸਵਿੰਦਰ, ਤੈਨੂੰ ਕੀ ਪਤਾ, ਗੱਲਾਂ ਤਾਂ ਬਾਹਰ ਹੋ ਰਹੀਆਂ ਨੇ। ਜਿੱਥੇ ਖੜਦੇ ਆ ਉੱਥੇ ਹੀ ਕਹਿੰਦੇ ਆ, ਤੇਰੇ ਬਾਪੂ ਨੇ ਵਿਆਹ ਕਰਾ ਲਿਆ, ਮਿਰਜ਼ਾ ਬਣ ਗਿਆ ਅੱਜ ਦੇ ਸਮੇਂ 'ਚ। ਮੈਂ ਕੀ ਮੈਂ ਕਿੱਧਰ ਮਰਾਂ ਸਮੂੰ?
ਬੋਲ,
ਫਿਰ ਮਿਰਜ਼ਾ ਬਣ ਕੇ ਬਣ ਗਿਆ, ਵੱਧ ਘੱਟ ਮੈਨੂੰ ਬੋਲਣ ਦੀ ਜ਼ਰੂਰਤ ਨਹੀਂ ਹੈਗੀ, ਐਵੇਂ ਛਿੱਤਰ ਖਾ ਲੇਗਾ ਮੇਰੇ ਤੋਂ।
ਉਹ ਤੈਨੂੰ ਵੀ ਸ਼ਰਮ ਚਾਹੀਦੀ ਆ, ਆਹ ਉਮਰੇ ਤੈਨੂੰ ਜਵਾਨੀ ਚੜੀ ਆ ਹੁਣ।
ਤੂੰ ਮੂੰਹ ਸੰਭਾਲ ਕੇ ਬੋਲ ਓਏ, ਤੇਰੀ ਬੇਬੇ ਆ ਇਹ।
ਉਹ ਤੈਨੇ ਕਿੱਥੇ ਛੱਡਿਆ ਬਾਪੂ ਮੂੰਹ ਸੋਲਾਂ ਨਾਲੇ? ਹੁਣ ਅਸੀਂ ਨਹੀਂ ਕਹਾਂਗੇ, ਹੋਰ ਕੌਣ ਕੌਣ ਕਹੂਗਾ?
ਉਹ ਤੂੰ ਲੋਕਾਂ ਦੀਆਂ ਗੱਲਾਂ ਸੁਣਦਾ ਕਾਹਤੋਂ ਆ? ਹੈਂ?
ਓਏ ਹੋਰ ਕੰਨ ਬੰਦ ਕਰ ਲਈਏ ਅਸੀਂ?
ਕੰਨ ਬੰਦ ਕਰ ਲਈਏ, ਲੋਕ ਤਾਂ ਕਹਿੰਦੇ ਹੁੰਦੇ ਨੇ।
ਉਹ ਜੇ ਆਹੀ ਕੁਛ ਕਰਨਾ ਸੀ, ਪਹਿਲਾਂ ਤੂੰ ਮੈਨੂੰ ਜ਼ਹਿਰ ਦੇ ਦਿੰਦਾ, ਫੇਰ ਚਾਹੇ ਸੌ ਵਿਆਹ ਕਰਾ ਲੈਂਦਾ। ਮੈਨੂੰ ਕਿਉਂ ਵਿਆਹਿਆ ਜੇ ਮੈਨੂੰ ਮਰਨ ਜੋਗਾ ਨਾ ਜਿਉਣ ਜੋਗਾ ਛੱਡਾਂਦੇ ਨੇ?
ਗੱਲ ਸੁਣ ਬੇ, ਮੇਰੇ ਨਾਲ ਜ਼ਿਆਦਾ ਬਕਵਾਸ ਕਰਨ ਦੀ ਜ਼ਰੂਰਤ ਨਹੀਂ ਹੈਗੀ। ਬਿੰਦ ਨੂੰ ਮਰਦਾ ਚਾਹੇ ਹੁਣ ਮਰ ਜਾ ਤੂੰ, ਜ਼ਿਆਦਾ ਲੱਗਿਆਗਾ ਬੋਲਣ। ਨਾਲੇ ਮੈਂ ਤੈਨੂੰ ਕੋਈ ਆਪੇ ਕੁੱਖੋਂ ਨਹੀਂ ਜੰਮਿਆ ਹੈਗਾ, ਬਕਵਾਸ ਕਰ ਦਾਂਗਾ ਮੇਰੇ ਨਾਲ ਖੜ ਕੇ। ਮਗਰੋਂ ਵੀ ਇਹਨਾਂ ਦੇ ਮਗਰੋਂ ਤੂੰ ਬੋਲਦਾ ਨਹੀਂ ਹੈਗਾ ਮੈਨੂੰ ਅੱਗੇ ਵੱਧ ਘੱਟ। ਮੈਂ ਕਿਤੇ ਵੀ ਹੋਵਾਂ ਤੂੰ ਉਹਦੀ ਮੈਨੂੰ ਬਕਵਾਸ ਮਾਰਨ ਲੱਗ ਜਾਣਾਗਾ।
ਉਹ ਚੱਲ ਤੂੰ ਕਾਹਨੂੰ ਬੋਲਦੀ ਆ?
ਬੋਲਾਂ ਕਿਉਂ ਨਾ ਜੀ, ਮੈਂ ਵੀ ਅੱਧ ਦੀ ਮਾਲਕ ਹੈਗੀ ਇੱਥੇ। ਇਹ ਜਦੋਂ ਵੀ ਜੀ ਕਰਦਾ ਗਾ ਮੈਨੂੰ ਵੱਧ ਘੱਟ ਬੋਲਦਾ ਗਾ ਕੇ ਨੇ, ਇਹਦਾ ਕੀ ਮਤਲਬ ਹੈਗਾ ਮੇਰੇ ਨਾਲੇ ਮੈਨੂੰ ਵੱਧ ਘੱਟ ਬੋਲਣ ਦਾ?
ਬਸ ਆਹੀ ਗੱਲਾਂ ਕਰਨ ਵਾਸਤੇ ਲਿਆਂਦੀ ਸਾਡੇ ਵਾਸਤੇ? ਮਾਲਕਣ ਤਾਂ ਬਣ ਗਈ ਇਹ ਹੁਣ, ਸਾਡਾ ਤਾਂ ਕੁਛ ਰਹੀ ਨਹੀਂ ਉਰੇ।
ਉਹ ਮੈਂ ਕੋਈ ਗਏ ਗਏ ਗੁਜ਼ਰੇ ਘਰ ਦੀ ਨਹੀਂ ਹੈਗੀ, ਤੂੰ ਐ ਲੱਗਿਆਗਾ ਮੈਨੂੰ ਬਕਵਾਸ ਕਰਨ।
ਉਹ ਜੇ ਤੂੰ ਕ- ਚੰਗੇ ਘਰ ਦੀ ਹੁੰਦੀ, ਤੈਨੂੰ ਆਹ ਘਰ ਕਿਉਂ ਲੱਭਦਾ ਤੈਨੂੰ?
ਤੇਰਾ ਬਾਪ ਲੈ ਕੇ ਆਇਆਗਾ ਮੈਨੂੰ ਇੱਥੇ। ਕੋਈ ਮੈਂ ਜ਼ਿਆਦਾ ਨਾ ਮੈਨੂੰ ਮੂੰਹ ਨਾ ਮੇਰੇ ਲੱਗੀ ਤੂੰ।
ਬਾਪ ਲੈ ਕੇ ਆਇਆ।
ਦੇਖ ਲੈ ਬਾਪੂ ਕੀ ਹੋ ਰਿਹਾ ਇਹ। ਮੈਂ
ਮੈਂ ਨਾ ਦੋ ਮਾਰੂੰਗੀ ਤੇਰਾ ਬੂਥੜ ਤੇ ਲੱਗਾ ਜ਼ਿਆਦਾ
ਐ ਕਿਵੇਂ ਮਾਰੇਂਗੀ?
ਉਹ ਤੂੰ ਤੂੰ ਚੱਲ ਅੰਦਰ, ਅੰਦਰ ਜਾ।
ਛੱਡੋ ਜੀ, ਪਾਗਲ ਹੋਏ ਹੋ ਤੁਸੀਂ?
ਮਾਰਾ ਮੈਂ
ਹੱਥ ਕਿਵੇਂ ਚੱਕਦੇ ਹੋ?
ਤੈਨੂੰ ਸ਼ਰਮ ਨਹੀਂ ਆਉਂਦੀ ਓਏ?
ਸ਼ਰਮ ਨੂੰ ਦੱਸ ਬਾਪੂ, ਤੈਨੂੰ ਨਹੀਂ ਸ਼ਰਮ ਆਉਂਦੀ ਆ ਉਮਰੇ? ਫਿਰ ਇਹਦੇ ਨਾਲ ਤਾਂ ਮਰੇ ਜਾਂਦਾ, ਫਿਰ ਵਗੇ ਜਾਂਦਾ ਕਿਸੇ ਪਾਸੇ।
ਜਾ ਮਰ ਜਾ।
ਕਿੱਥੇ ਜਾਓਗੇ?
ਕਿੱਥੇ ਸਾਲਿਆਂ ਨੇ ਗੰਦ ਪਾਇਆ ਵੇ, ਜੀਣੇ ਨਹੀਂ ਦਿੰਦੇ ਬੰਦੇ ਨੂੰ। ਸਾਲੀ ਮੇਰੀ ਕੋਈ ਜ਼ਿੰਦਗੀ ਨਹੀਂ ਹੈਗੀ। ਐਡਾ ਘਰ ਬਣਾਇਆ ਮੈਂ, ਮੈਂ ਚੱਜ ਨਾਲ ਜੀ ਵੀ ਨਹੀਂ ਸਕਦਾ। ਹਾਂ, ਦੁਨੀਆ ਦਾ ਕੋਈ ਚਰਚ ਕੰਮ ਕਰਦਾ ਮੈਂ, ਵਿਆਹ ਕਰਾਇਆ ਇੱਕ, ਹੱਦ ਹੋਈ ਪਈ ਆ। ਜਦੋਂ ਕਿਸੇ ਨੇ ਸਿਆਣੀ ਉਮਰ 'ਚ ਵਿਆਹ ਨਹੀਂ ਕਰਾਇਆ, ਮੈਂ ਹੀ ਕਰਾਇਆ ਪਹਿਲੀ ਵਾਰ।
ਬਾਪੂ
ਬਥੇਰੇ ਲੋਕ ਕਰਾਉਂਦੇ ਨੇ।
ਬਾਪੂ ਜੀ, ਇਹ ਇਹ ਵੀ ਬਾਕੀ ਕਿਤੇ ਕੁਝ ਕਰਨਾ ਪੈਣਾ।
ਉਹ ਕੁਛ ਨਹੀਂ ਕਰਦਾ ਹੈਗਾ, ਆਪੇ ਆ ਜਾਊਗਾ ਜਾਂ ਗੁੱਸਾ ਠੰਡਾ ਹੋ ਗਿਆ।
ਬਾਪੂ ਜੀ, ਮਾੜਾ ਮੋਟਾ ਮੰਮੀ ਜੀ ਨੂੰ ਵੀ ਸਮਝਾਓ ਨਾ ਤੁਸੀਂ।
ਉਹ ਭਾਈ ਤੂੰ ਉਹਨੂੰ ਵੀ ਸਮਝਾ ਲਾ ਫਿਰ ਵੀ ਸਿਆਣੀ ਆ ਉਹ, ਮਾੜਾ ਜਿਹਾ ਦੇਖ ਕੇ ਬੋਲੇ ਨਾ।
ਬਾਪੂ ਜੀ, ਕੀ ਸੋਚਿਆ ਸੀ ਤੇ ਕੀ ਕੁਝ ਹੋ ਗਿਆ। ਚਲ ਮੈਂ ਤਾਂ ਫਿਰ ਵੀ ਕਹਿ ਰਿਹਾ ਸੀ ਤੁਸੀਂ ਵਿਆਹ ਕਰਾ ਕੇ ਆ ਗਏ, ਕੋਈ ਚੱਕਰ ਨਹੀਂ ਮੈਨੂੰ, ਤੇ ਕੋਈ ਗੱਲ ਨਹੀਂ, ਮੈਨੂੰ ਮਾਂ ਮਿਲ ਜੂ। ਪਰ ਮੈਨੂੰ ਨਹੀਂ ਪਤਾ ਸੀ ਵੀ ਇਹਨਾਂ ਨੇ ਕਦੇ ਇਹਨੂੰ ਆਪਣੀ ਮਾਂ ਹੀ ਨਹੀਂ ਸਮਝਣਾ।
ਪੁੱਤ ਸੋਚਿਆ ਤਾਂ ਮੈਂ ਵੀ ਚੰਗੇ ਬਾਰੇ ਦੀ, ਪਤਾ ਤਾਂ ਮੈਨੂੰ ਵੀ ਤਾਂ ਵੀ ਗੱਲ ਉਰੇ ਤੱਕ ਆ ਜਾਊਗੀ। ਹੁਣ ਸਮਝਣ ਨੂੰ ਤਿਆਰ ਹੀ ਨਹੀਂ ਇਹ ਗੱਲ ਨੂੰ। ਲੋਕਾਂ ਦੀਆਂ ਗੱਲਾਂ ਸੁਣੀ ਜਾਂਦਾ ਬਸ, ਲੋਕ ਤਾਂ ਸਾਲੇ ਘਰ ਪਾੜਦੇ ਨੇ।
ਉਹੀ ਤਾਂ ਗੱਲ ਆ ਬਾਪੂ ਜੀ, ਲੋਕਾਂ ਦੇ ਵੀ ਮੂੰਹ ਨਹੀਂ ਫੜੇ ਜਾ ਰਹੇ ਅੱਜ ਦੇ ਟਾਈਮ ਤਾਂ।
ਉਹ ਪੁੱਤ ਐਂ ਕਰ, ਤੂੰ ਸਮਝਾ, ਮੈਂ ਤੇਰੀ ਬੇਬੇ ਨੂੰ ਸਮਝਾਣਾ, ਤੂੰ ਨੂੰ ਸਮਝਾ ਵੀ ਭਾਈ ਆਪਣੇ ਘਰ 'ਚ ਮਿਲ ਕੇ ਰਹੋ ਸਾਰੇ।
ਕੋਈ ਨਾ ਬਾਪੂ ਜੀ, ਆ ਜਾਂਦੇ ਉਹਨਾਂ ਨੂੰ।
ਮੈਨੂੰ ਲੱਗ- ਮੈਨੂੰ ਵੀ ਲੱਗਦਾ ਕਈ ਵਾਰੀ ਵੀ ਮੈਂ ਫੈਸਲਾ ਗਲਤ ਹੀ ਕਰ ਲਿਆ ਇਹ।
ਕੋਈ ਨਾ ਬਾਪੂ ਜੀ, ਹੁਣ ਜੋ ਹੋਣਾ ਸੀ ਉਹ ਤਾਂ ਹੋ ਗਿਆ, ਤੁਸੀਂ ਮੰਮੀ ਜੀ ਨੂੰ ਸਮਝਾਓ।
ਅੱਛਾ, ਇਹ ਸਾਰੀ ਚੱਕ ਲੋਕਾਂ ਦੀ ਸੀ। ਫੇਰ ਕੀ ਹੋਇਆ ਮਾਂ?
ਪੁੱਤ, ਫੇਰ ਕੀ ਹੋਣਾ ਸੀ?
ਇੱਕ ਤਾਂ ਮੇਰੇ ਸਾਲੇ ਰੀਲਾਂ ਵਾਲਿਆਂ ਨੇ ਬੜਾ ਗੰਦ ਪਾਇਆ, ਇਹਨਾਂ ਦਾ ਵੀ ਕੋਈ ਸਰਕਾਰ ਨੂੰ ਹੱਲ ਕਰਨਾ ਚਾਹੀਦਾ। ਹੈਂ। ਲੈ ਲੈ, ਉਹ ਕਿਵੇਂ ਆ ਬਲਕਾਰ, ਕਿਵੇਂ ਚੁੱਪ ਕਰਕੇ ਲੰਘ ਚੱਲਿਆ?
ਠੀਕ ਆ ਬਾਈ ਬਸ।
ਕੀ ਗੱਲ ਹੋ ਗਈ?
ਉਹ ਕੀ ਦੱਸੀਏ ਯਾਰ, ਆ ਉਮਰੇ ਬੁੜੇ ਨੇ ਸਿਰ 'ਚ ਖੇ ਪਾਤਾ।
ਉਹ ਹਾਂ ਸੱਚੋਂ, ਲੈ ਬੁੜੇ ਤੋਂ ਯਾਦ ਆਇਆ ਭਾਈ, ਨਾਲੇ ਤੈਨੂੰ ਨਵੀਂ ਮੰਮੀ ਦੀਆਂ ਵਧਾਈਆਂ।
ਉਹ ਸਾਲਿਆ ਤੂੰ ਤਾਂ ਟਿਕ ਜਾ, ਲੋਕ ਤਾਂ ਕਹਿੰਦੇ ਹੀ ਕਹਿੰਦੇ ਨੇ, ਤੂੰ ਤਾਂ ਨਾ ਮੈਨੂੰ ਮਾਰ ਮੈਨੇ।
ਉਹ ਹੋਰ ਤਾਂ ਗੱਲਾਂ ਦੀਆਂ ਗੱਲਾਂ ਬਲਕਾਰ, ਪਰ ਯਾਰ ਤੇਰੀ ਨਵੀਂ ਮੰਮੀ ਨਾ ਧਰਮ ਨਾਲ ਬੰਬ ਆ ਬੰਬ, ਬਾਹਲੀ ਸੋਹਣੀ ਲਿਆ ਬਾਪੂ ਤੇਰਾ।
ਉਹ ਸਾਲਿਆ ਮੇਰਾ ਤਾਂ ਪਹਿਲੀ ਦਿਮਾਗ ਖਰਾਬ ਹੋ ਰਿਹਾ, ਤੂੰ ਹੋਰ ਕਰੇਂਗਾ ਮੇਰਾ।
ਉਹ ਛੱਡ ਸਾਲਾ ਦਿਮਾਗ ਖਰਾਬ ਦਾ, ਉਹ ਕੱਲਾ ਮੈਂ ਨਹੀਂ ਕਹਿੰਦਾ, ਸਾਰਾ ਪਿੰਡ ਕਹਿੰਦਾ। ਸੱਥ 'ਚ ਜਾ ਕੇ ਦੇਖ, ਲੋਕ ਚਿਉਂਦੀਆਂ ਚਿਉਂਦੀਆਂ ਗੱਲਾਂ ਕਰਦੇ ਨੇ। ਸਾਲਾ ਇੰਨੀ ਖਬਰ ਤਾਂ ਕਿਸੇ ਮਾੜੇ ਮੁਲਾਜ਼ਮ ਦੀ ਨਹੀਂ ਵਾਇਰਲ ਹੁੰਦੀ ਜਿੰਨੀ ਤੇਰੇ ਬਾਪੂ ਦੀ ਹੋਈ ਪਈ ਪਿੰਡ 'ਚ।
ਓਏ ਟਿਕ ਜਾ ਬਾਈ, ਟਿਕ ਜਾ, ਕਾਹਨੂੰ ਜ਼ਖਮਾਂ ਦੇ ਨੂਣ ਪਾਨਾ ਤੂੰ?
ਓਏ ਜ਼ਖਮਾਂ ਤੇ ਨੂਣ ਮੈਂ ਥੋੜੀ ਪਾਉਣਾ, ਲੋਕ ਪਾਉਂਦੇ ਨੇ। ਲੋਕਾਂ ਦੀਆਂ ਗੱਲਾਂ ਸੁਣ, ਪਤਾ ਕੀ ਕੀ ਗੱਲਾਂ ਕਰਦੇ ਨੇ ਯਾਰ। ਧਰਮ ਨਾਲ ਜੇ ਤੈਨੂੰ ਇੱਕ ਵੀ ਗੱਲ ਸੁਣਾਦਾ ਨਾ, ਆ ਤੂੰ ਵੀ ਸੁਣ ਕੇ ਹੈਰਾਨ ਹੋ ਜਾਏਗਾ। ਹੋਰ ਤਾਂ ਹੋਰ, ਆ ਪਿੰਡ ਦੀਆਂ ਬੁੜੀਆਂ ਪਤਾ ਨਹੀਂ ਕਿੱਥੋਂ ਕੱਢ ਕੱਢ ਲਿਆਉਂਦੀਆਂ ਡਾਇਲੋਗ, ਕਹਿੰਦੀਆਂ ਨੇ ਗਾਜਰ ਵਰਗੀ ਆ, ਗਾਜਰ ਵਰਗੀ।
ਉਹ ਟਿਕ ਜਾ ਸਾਲਿਆ, ਕਿਤੇ ਮੇਰਾ ਘਰ ਵਾਲਾ ਗੁੱਸਾ ਤੇਰੇ ਤੇ ਨਾ ਉਤਰ ਜਾ ਮੈਨੂੰ।
ਉਹ ਚੱਲ ਐ ਕਰ, ਤੂੰ ਗੁੱਸਾ ਨਾ ਕਰ, ਮੈਂ ਤੇਰਾ ਗੁੱਸਾ ਠੰਡਾ ਕਰਾਂ।
ਉਹ ਕਿਵੇਂ?
ਚੱਲ ਮੇਰੇ ਨਾਲ, ਤੇਰਾ ਗੁੱਸਾ ਹੁਣੇ ਠੰਡਾ ਕਰਦਾ।
ਕਿੱਥੇ ਲੈ ਕੇ ਜਾਏਗਾ ਤੂੰ ਮੈਨੂੰ?
ਉਹ ਚੱਲ ਆ ਜਾ ਆਪਣੇ ਚਵਾਰੇ, ਚੱਲ ਚੱਲ ਆ ਜਾ, ਆ ਜਾ।
ਓਏ ਆ ਜਾ ਹੁਣ, ਕਿੰਨਾ ਕੁ ਟਾਈਮ ਲਾਏਗਾ ਅੰਦਰ?
ਓਏ ਆ ਗਿਆ ਹੁਣ, ਦੋ ਮਿੰਟ ਤਾਂ ਖੜ ਜਾ।
ਓਏ ਆ ਕੀ ਫਾਰਮੂਲਾ ਚੱਕੀ ਫਿਰਦਾ ਤੂੰ?
ਓਏ ਫਾਰਮੂਲਾ ਪੂਰਾ ਟੌਪ ਦਾ, ਦੇਖ ਗਿੱਲਾ ਹੱਥ ਲਾ, ਇਹਨੂੰ ਐ ਕਰ, ਐ ਕਰ ਤੇ ਸੁਣ ਤਾਂ ਲੈ, ਥੱਲੇ ਲੈਟਰ ਲਾ ਤੇ ਇਹਨੂੰ ਫੀਲ ਕਰ, ਫਿਰ ਦੇਖੀ ਸਾਲਾ ਸੁਰਗਾਂ ਦੇ ਝੂਟੇ ਲਾਉਂਦੇ, ਸੁਰਗਾਂ ਦੇ ਝੂਟੇ।
ਹਾਂ। ਫਿਰ ਇਹਦੇ ਨਾਲ ਕੀ ਹੋਊਗਾ ਯਾਰ? ਕਿਵੇਂ ਲੱਗੂਗੀ ਯਾਰ, ਮੈਨੂੰ ਸਮਝਾ ਦੇ ਤੂੰ।
ਉਹ ਤੈਨੂੰ ਦੱਸ ਦਿੱਤਾ, ਆ ਦੇਖ ਇਹਨੂੰ ਗਿੱਲਾ ਕਰ, ਹੱਥ ਫੇਰ, ਠੀਕ ਹੈ? ਫਿਰ ਉਹ ਤੋਂ ਬਾਅਦ ਥੱਲੇ ਲੈਟਰ ਲਾ, ਲੈਟਰ ਲਾਇਆ, ਫਿਰ ਇਹਨੂੰ
ਫਿਰ ਇਹਦੇ ਨਾਲ ਕੀ ਹੋ ਜਾਊਗਾ ਬਾਈ?
ਹੋ ਜਾਊਗਾ। ਦੇਖੀ ਜਿਹੜਾ ਅਜੇ ਤੱਕ ਕੁਝ ਨਹੀਂ ਹੋਇਆ ਨਾ, ਉਹ ਹੋ ਜਾਊਗਾ। ਐਂ ਕਰ,
ਲਾਈਟਰ ਕਿਵੇਂ ਯਾਰ, ਮੈਂ ਸਮਝ ਨਹੀਂ ਆ ਰਹੀ ਯਾਰ ਤੇਰੀ।
ਓਏ ਸਾਲਿਆ ਝੁੱਡੂਆ ਐਡਾ ਹੋ ਗਿਆ ਤਾਂ ਇਹ ਕਦੇ ਸੁਰਗ ਦਾ ਝੂਟਾ ਲੈ ਕੇ ਨਹੀਂ ਦੇਖਿਆ। ਐਂ ਕਰ, ਤੂੰ ਅੰਦਰ ਆ ਮੇਰੇ ਕੋਲ, ਮੈਂ ਦਿਖਾਉਣਾ ਝੱਟ ਤੈਨੂੰ, ਆ ਜਾ।
ਓਏ ਕਿਤੇ ਊਈਂ ਨਾ ਕੁਛ ਹੋਰ ਹੀ ਹੋ ਜਾਵੇ।
ਓਏ ਕੁਛ ਨਹੀਂ ਹੁੰਦਾ, ਮੈਂ ਸਾਲਿਆ ਰੋਜ਼ ਹੀ ਲਾਉਣਾ, ਮੈਨੂੰ ਤਾਂ ਕੁਛ ਹੋਇਆ ਨਹੀਂ, ਤੈਨੂੰ ਕਿਵੇਂ ਹੋ ਜੂ? ਆ ਜਾ ਕਰ, ਤੇਰਾ ਸਾਰਾ ਸਕੀਮਾ ਦੂਰ ਹੋ ਜਾਊਗਾ, ਆ ਕਰ।
ਚੱਲ ਫਿਰ ਚੱਲ ਫਿਰ ਆਹ ਝੂਟਾ ਵੀ ਦੇਖ ਲੈਂਦੇ ਅੱਜ ਆਪਾਂ।
ਬਸ ਐਸੇ ਤਰ੍ਹਾਂ ਉਹਨੇ ਆਪਦੀ ਜ਼ਿੰਦਗੀ ਬਰਬਾਦ ਕਰ ਲਈ ਤੇ ਉਹ ਨਸ਼ਿਆਂ 'ਚ ਪੈ ਗਿਆ। ਫਿਰ ਇੱਕ ਦਿਨ।
ਭਾਬੀ,
ਅਹ, ਕੀ ਗੱਲ ਹੋ ਗਈ ਹਰਮਨ?
ਬਾਈ ਨਾ ਜੰਟੇ ਕੇ ਬਾਗਲ ਲਵੇ ਡਿੱਗਿਆ ਪਿਆ।
ਕੀ?
ਕੀ ਹੋਇਆ?
ਬਾਈ ਜੰਟੇ ਕੇ ਬਾਗਲ ਲਵੇ ਡਿੱਗਿਆ ਪਿਆ।
ਜੰਟੀ ਕੇ ਬਗਲ ਕੋਲੇ ਡਿੱਗੇ? ਬਾਪੂ ਜੀ, ਕੀ ਗੱਲ ਹੋ ਗਈ ਹੋਣੀ ਆ?
ਭਾਬੀ, ਮੈਂ ਤਾਂ ਉਹ ਬਾਬਾ ਹੀ ਠਾਇਆ ਵੀਰਾ, ਉੱਠਿਆ ਹੀ ਨਹੀਂ ਹੈਗਾ।
ਚਲੋ ਜਾ ਕੇ ਦੇਖਦੇ ਹਾਂ। ਚੱਲ ਪੁੱਤ, ਆ ਜਾ, ਆ ਜਾਓ, ਆ ਜਾਓ।
ਹਾਂ ਬਾਪੂ। ਚਲੋ ਬਾਪੂ ਜੀ।
ਹੈ ਇਹਨੂੰ ਕੀ ਹੋਇਆ? ਮੈਂ
ਬਸ ਸਹੀ ਹੈ ਜੀ, ਆਹੀ ਹੈ ਜੀ, ਕਿਸੇ ਹੋਰ ਚੱਲਦਾ ਰਿਹਾ ਕੰਮ ਤੇ।
ਚਿੱਟਾ ਲਾ ਕੇ ਮੈਂ
ਬਾਪੂ ਜੀ, ਇਹਨਾਂ ਨੂੰ ਕੀ ਹੋ ਗਿਆ?
ਉਹ ਬਲਕਾਰ, ਉਹ ਬਲਕਾਰ!
ਅੰਕਲ ਜੀ, ਕੀ ਹੋ ਗਿਆ ਇਹਨਾਂ ਨੂੰ? ਇਹ ਕਿਵੇਂ ਡਿੱਗੇ ਪਏ ਨੇ ਇੱਥੇ?
ਨਸ਼ੇ ਦਾ ਟੀਕਾ ਲਾ ਬਾਈ ਨੇ, ਨਸ਼ੇ ਦਾ ਟੀਕਾ।
ਓਏ
ਇਹ ਤਾਂ ਨਾੜ ਦਾ ਟੀਕਾ ਲਾ ਲਿਆ ਇਹਨੇ ਤਾਂ ਮਨ ਤੜਫ ਤੜਫ ਕੇ ਮਰ ਗਿਆ।
ਓ ਬਲਕਾਰੇ, ਆ ਕੀ ਕਰਿਆ ਤੈਂ ਓਏ ਕੰਜਰਾ? ਇੰਨਾ ਰੋਕਿਆ, ਮਾੜੀ ਸੰਗਤ ਚ ਨਾ ਬੈਠਿਆ ਕਰ।
ਉੱਠੋ ਜੀ, ਉੱਠੋ,
ਹੁਣ ਸਾਡਾ ਕੀ ਬਣੂਗਾ?
ਉੱਠ ਜਾ।
ਫੇਰ ਤਾਂ ਮਾਂ ਵਿਚਾਰੀ ਨਾਲ ਬਹੁਤ ਮਾੜਾ ਹੋਇਆ।
ਹਾਂ ਪੁੱਤ, ਐਸੇ ਤਰ੍ਹਾਂ ਨਾ ਉਹਨਾਂ ਦਾ ਘਰ ਖੇਰੂ ਖੇਰੂ ਹੋਣਾ ਸ਼ੁਰੂ ਹੋ ਗਿਆ। ਫਿਰ ਉਸ ਤੋਂ ਬਾਅਦ
ਉਸ ਤੋਂ ਬਾਅਦ ਕੀ ਹੋਇਆ ਮਾਂ?
ਵੇ ਪੁੱਤ, ਮੈਨੂੰ ਐਂ ਦੱਸ, ਆ ਸਾਰੀ ਕਹਾਣੀ ਇੱਥੇ ਖੜੀ ਸੁਣਦਾ ਰਹੇਗਾ? ਸ਼ਹਿਰੋਂ ਆਏਗਾ, ਘਰੇ ਚੱਲ, ਪਾਣੀ ਤਾਂ ਨਹੀਂ ਪੀ ਜਾ ਕੇ, ਮੇਰਾ ਵੀ ਗਲਾ ਸੁੱਕਿਆ ਪਿਆ। ਚਲਾ ਜਾ, ਘਰੇ ਜਾ ਕੇ ਦੱਸੂਗੀ।
ਉਹ ਮਾਤਾ, ਤੂੰ ਕਹਾਣੀ ਤਾਂ ਸੁਣਾ ਦੇ।
ਤੂੰ ਆ ਜਾ।
ਉਹ ਲੈ, ਤੂੰ ਗੱਲ ਤਾਂ ਪੂਰੀ ਕਰ ਦੇ ਭਲਾ ਹੁਣ।
ਆ ਜਾ ਜਾ।